ਉਹ ਕਮੀ ਰਹਿ ਗਈ ਹੈ ਕਿ ਜੇ ਛਾਉਣੀ ਚ ਆਉਣਾ ਸੀ, ਅਸੀਂ ਨਿਹੰਗ ਸਿੰਘਾਂ ਲਈ ਚਟੰਗਾ ਜ਼ਰੂਰ ਲੈ ਕੇ ਆਉਣਾ ਸੀ। ਇਹ ਜਿਹੜੀ ਭੁੱਲ ਹੋ ਗਈ ਹੈ, ਇਹ ਅਸੀਂ ਇੱਕ ਦੋ ਦਿਨਾਂ 'ਚ ਪੂਰੀ ਕਰ ਦਾਂਗੇ ਤੇ ਚਟੰਗਾ ਆ ਜਾਊਗਾ। ਸੋ ਮੈਂ ਮੇਰਾ ਖਿਆਲ ਤੁਸੀਂ ਪਤਾ ਨਹੀਂ ਸਮਝਿਓ ਮੈਂ ਕੀ ਕਹਿ ਰਿਹਾ।
ਬੱਕਰਾ ਜੀ।
ਤੁਹਾਨੂੰ ਸਮਝ ਨਹੀਂ ਆ ਰਹੀ ਨਿਹੰਗਾਂ ਦੇ। ਚਟੰਗਾ ਹੁੰਦਾ ਬੱਕਰਾ, ਹੁਣ ਸਮਝ ਗਏ? ਹਾਂ ਹਾਂ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਇਹ ਜਿਹੜੇ ਇਲੈਕਸ਼ਨ ਹੈ, ਇਹਦੇ ਵਿੱਚ ਜਿਹੜੇ ਝੂਠੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਅਸੀਂ ਨੌਕਰੀ ਦਵਾਂਗੇ, ਇੰਦਰਾ ਗਾਂਧੀ ਤੋਂ ਚੱਲਦਾ ਆ ਰਿਹਾ ਹੈ ਕਾਂਗਰਸ ਦਾ ਨਾਰਾ, ਰੋਟੀ ਕਪੜਾ ਮਕਾਨ, ਤੇ ਆਮ ਪਾਰਟੀ ਨੇ ਕਿਹਾ ਹਰੇਕ ਘਰ ਦੇ ਵਿੱਚ ਬੀਬੀ ਨੂੰ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਆ ਜਾਇਆ ਕਰੂਗਾ ਬੈਂਕ ਦੇ ਵਿੱਚ। ਇਹ ਜਿਹੜੇ ਵਾਅਦੇ ਕਰਦੇ ਐ ਤੇ ਮੁਨਕਰ ਹੋ ਜਾਂਦੇ ਐ, ਇਹ ਮੈਂ ਸਮਝਦਾ ਠੀਕ ਨਹੀਂ ਹੈ। ਇਹਦਾ ਕਸੂਰ ਉਹਨਾਂ ਦਾ ਨਹੀਂ ਹੈ। ਉਹ ਸਮਝਦੇ ਐ ਕਿ ਅਸੀਂ ਲੋਕਾਂ ਨੂੰ ਝਟਾ ਸਕਦੇ ਐ, ਇਹਨਾਂ ਦੇ ਵਿੱਚ ਪੜ੍ਹਾਈ ਲਿਖਾਈ ਥੋੜੀ ਹੈ ਤੇ ਮੌਕੇ ਦੇ ਸਿਰ ਇਹ ਸਾਡੀ ਗੱਲ ਦੇ ਵਿੱਚ ਆ ਜਾਣਗੇ। ਪਰ ਪਾਰਟੀ ਉਹ ਹੁੰਦੀ ਹੈ ਜਿਹੜੀ ਸੌ ਸਾਲ ਅੱਗੇ ਸੋਚਦੀ ਹੈ ਕਿ ਅਸੀਂ ਆਪਣੇ ਲੋਕਾਂ ਦਾ ਅਗਾਂਹ ਤੋਂ ਕੀ ਸਵਾਰਨਾ ਹੈਗਾ। ਜਿੰਨਾ ਚਿਰ ਪਾਰਟੀ ਦੇ ਵਿੱਚ ਇਹ ਸੋਚ ਨਾ ਆਵੇ ਤੇ ਸਿਰਫ ਵਜ਼ਾਰਤ ਤੇ ਵੱਢੀ ਤੇ ਪੈਸਾ ਖਾਣ ਦੀ ਗੱਲ ਹੋਵੇ, ਫਿਰ ਉਹ ਪਾਰਟੀ ਕਾਮਯਾਬ ਨਹੀਂ ਹੋ ਸਕਦੀ। ਤੇ ਇਹ ਜਿਹੜੀਆਂ ਪਾਰਟੀਆਂ ਦਾ ਮੈਂ ਨਾਂ ਲਿਆ, ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ, ਘੱਟ ਗਿਣਤੀਆਂ ਦਾ ਨੁਕਸਾਨ ਵੀ ਕੀਤਾ ਬਹੁਤ ਜ਼ਿਆਦਾ। ਤੁਹਾਨੂੰ ਪਤਾ ਹੈ ਉੱਨੀ ਸੌ ਚੁਰਾਸੀ ਚ ਜਿਵੇਂ ਕਾਂਗਰਸ ਨੇ ਮਿਲਟਰੀ ਚਾੜਤੀ ਸੀਗੀ ਦਰਬਾਰ ਸਾਹਿਬ ਦੇ ਉੱਤੇ ਤੇ ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ, ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਕਿਵੇਂ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ, ਮੁੰਡਿਆਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਤੀ, ਬੀਬੀਆਂ ਦੇ ਨਾਲ ਮਾੜੇ ਕੰਮ ਕੀਤੇ। ਇਹ ਚੀਜ਼ਾਂ ਹੁਣ ਅਸੀਂ ਭੁੱਲ ਨਹੀਂ ਸਕਦੇ। ਪਰ ਪਾਰਟੀਆਂ ਇਹ ਵੀ ਸੋਚਦੀਆਂ ਕਿ ਅਗਾਂਹ ਨੂੰ ਕੀ ਕਰਾਂਗੇ।
ਇਹ ਸਾਡੀ ਪਾਰਟੀ ਨੇ ਸੋਚ ਲਿਆ ਕਿ ਅਸੀਂ ਤਕੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਜਾਈਏ, ਅਸੈਂਬਲੀ 'ਚ ਜਾਈਏ ਤੇ ਆਪਣੀ ਤਾਕਤ ਆਵੇ ਤੇ ਆਪਾਂ ਇਹਨਾਂ ਦਾ ਮੁਕਾਬਲਾ ਕਰ ਸਕੀਏ।